ਆਲਟੋ ਤਾਂ ਵੀਰਾਂ ਕੋਲ ਹੁੰਦੀਆਂ ਹੁੰਦੀਆਂ ਜਦੋਂ ਵੀ ਵੀਡੀਓ ਕਰਨ ਆਉਂਦੇ ਆ। ਇਹ ਵੀ ਪੰਜਾਬ ਨੰਬਰ ਦੀ। ਇਹ ਮਾਡਲ ਕਿੰਨਾ ਬਾਈ?
2007 ਮਾਡਲ ਆ, 27 ਤੱਕ ਪਾਸ।
7 ਮਾਡਲ, 27 ਤੱਕ ਪਾਸਿੰਗ ਆ।
ਹਾਂਜੀ।
ਲਓ ਵੀ, ਟਾਇਰ ਟੂਰ ਵੀ ਚੰਗੇ ਪਏ, ਟਾਇਰਾਂ ਦੇ ਵਿੱਚ ਤੁਹਾਨੂੰ ਵੀਲ ਕੱਪ ਮਿਲ ਜਾਣਗੇ। ਰੰਗ ਪੇਂਟ ਦੀ ਹਲਕੀ ਫੁਲਕੀ ਟੱਚਿੰਗ ਹੁੰਦੀ ਹੈ।
ਹਾਂ, ਟੱਚਿੰਗ ਟੁਚਿੰਗ ਤਾਂ ਵੀਰੇ ਸਾਰੀਆਂ ਗੱਡੀਆਂ ਦੀ ਹੋਈ ਹੁੰਦੀ ਹੈ।
ਠੀਕ ਹੈ, ਜੇ ਆਪਾਂ ਕਰਾਉਂਦੇ ਨੇ ਸਕ੍ਰੈਚ ਭੈੜੇ ਲੱਗਦੇ ਆ।
ਹਾਂ ਹਾਂ ਵੇ, ਉਹ ਸਕ੍ਰੈਚ ਭੈੜੇ ਲੱਗਦੇ ਆ। ਹਾਂ,
ਠੀਕ ਹੈ, ਬਾਕੀ ਬਈ ਲੱਗੀ ਵੱਜੀ ਗੱਡੀ ਕਿਤੋਂ ਨਹੀਂ ਹੋਊਗੀ, ਠੀਕ ਆ। ਸੀਟ ਕਵਰ ਚੰਗੇ ਪਏ ਆ, ਗੱਡੀਆਂ ਓਕੇ ਪਈਆਂ ਸਾਰੀਆਂ। ਇਹਦਾ ਰੇਟ ਕੀ ਰੱਖਿਆ ਆਪਾਂ?
ਇਹਦਾ ਰੇਟ ਰੱਖਿਆ ਵੀਰੇ 1,10,000 ਰੁਪਏ।
1,10,000।
ਹਾਂਜੀ।
ਲਓ ਬਈ ਮਿੱਤਰੋ, ਜਿਵੇਂ ਕਿ ਤੁਸੀਂ ਥੰਬਨੇਲ ਤੇ ਦੇਖ ਲਿਆ, ਠੀਕ ਆ, 90,000 ਤੋਂ ਕਾਰ ਸਟਾਰਟ। ਤਾਂ ਵੀਡੀਓ ਨਾਲ ਜਰੂਰ ਜੁੜੇ ਰਹੋ, ਠੀਕ ਆ ਬਾਈ, ਲਾਸਟ ਤੱਕ। ਤੇ ਆਪਾਂ ਵਿੱਚ ਵਿਚਾਲੇ ਜਾਣਾ ਤੁਹਾਨੂੰ ਕਾਰ ਦਿਖਾ ਦਾਂਗੇ ਜਿਹੜੇ 90,000 ਤੇ ਆ। ਤੇ ਬਾਈ ਦਾ ਆਪਾਂ ਪਹਿਲਾਂ ਦੋ ਬਲੌਗ ਬਣਾਤੇ, ਠੀਕ ਆ, ਤੀਜਾ ਬਲੌਗ ਹੈਗਾ ਇਹ। ਗੱਡੀਆਂ ਵੀਰਾਂ ਕੋਲ ਸਾਫ਼ ਸੁਥਰੀਆਂ ਤੇ ਚੰਗੀ ਕੰਡੀਸ਼ਨ ਦੀਆਂ ਹੁੰਦੀਆਂ ਘੱਟ ਰੇਟ ਦੇ ਵਿੱਚ। ਬਰਨਾਲੇ ਦੇ ਵਿੱਚ ਤੁਹਾਨੂੰ ਆਉਣਾ ਪੈਣਾਗਾ ਭੰਗੂ ਮੋਟਰ ਗੈਰੇਜ ਤੇ। ਬਾਕੀ ਨੰਬਰ ਸਕਰੀਨ ਤੇ, ਸੰਪਰਕ ਕਰ ਲਿਓ, ਠੀਕ ਆ ਬਾਈ, ਗੱਲਬਾਤ ਕਰ ਲਿਓ ਵੀਰ ਨਾਲ। ਆਪਾਂ ਗੱਡੀਆਂ ਦੀ ਜਾਣਕਾਰੀ ਲੈ ਕੇ ਤੁਹਾਨੂੰ ਵੀਰ ਤੋਂ ਦਿੰਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਹੋ?
ਬਾਈ ਸਵਾਗਤ ਹੈ ਆਪਣੇ ਪੇਜ ਤੇ ਤੁਹਾਡਾ। ਤੇ ਪਹਿਲੀ ਬਾਈ ਆਪਣੀ ਕਿਹੜੀ ਹੈਗੀ ਹੈ?
ਇਹ ਵੀਰੇ ਆ ਗਈ ਲੀਵਾ, ਇਟੀਓਸ ਵਾਲਾ ਉਹਦੀ ਆ, ਟੋਇਟਾ ਵਾਲਿਆਂ ਦੀ ਲੀਵਾ।
ਟੋਇਟਾ ਦੀ ਅਲੀਵਾ ਕਾਰ ਹੈ,
ਇਟੀਓਸ ਵਾਲਾ ਡਿੱਗੀ ਵਾਲੀ ਹੁੰਦੀ ਹੈ, ਇਹ ਡਿੱਗੀ ਤੋਂ ਬਿਨਾਂ ਹੁੰਦੀ ਹੈ।
ਇਹ ਬਿਨਾਂ ਡਿੱਗੀ ਵਾਲੀ ਹੈ। PB 29 Moga number ਦੀ ਕਾਰ ਆ ਬਾਈ, ਠੀਕ ਆ। ਅਲਾਏ ਲੂਏ ਚੈੱਕ ਕਰ ਲਓ ਬਾਈ, ਪਲਾਂਟੀ ਦੇ ਅਲਾਏ ਲੱਗਿਆ, ਬਿਲਕੁਲ ਨਵੇਂ ਕੰਡੀਸ਼ਨ ਤੇ ਪਏ ਆ। ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਪਈ ਆ। ਲੈ ਵੇ ਅੰਦਰ ਨਾ ਮਾੜਾ ਜਿਹਾ ਇੰਟੀਰੀਅਰ ਵਾਈਜ਼ ਗੱਡੀ ਇੱਕ ਵਾਰ ਚੈੱਕ ਕਰ, ਸੀਟ ਕਵਰ ਚੈੱਕ ਕਰ ਲਓ ਬਈ, ਠੀਕ ਆ। ਇੰਟੀਰੀਅਰ ਵਾਈਜ਼ ਗੱਡੀ ਸਾਫ ਸੁਥਰੀ ਪਈ ਆ, ਸੀਟ ਕਵਰ ਬਿਲਕੁਲ ਨਵੇਂ ਪਏ ਆ। ਗੱਡੀ ਚਾਲ ਚਲਾਵੇ ਦੀ ਨਾ ਪੂਰੀ ਓਕੇ ਪਈ ਹੈਗੀ।
ਇੱਧਰ ਲਾ ਬਾਈ।
ਜੇ ਮਾਡਲ ਕਿੰਨਾ ਸੀਗਾ?
ਇਹ ਮਾਡਲ ਹੈਗਾ 2013।
2013 ਮਾਡਲ,
ਹਾਂ, ਰੇਟ ਇਹਦਾ ਹੈਗਾ ਵੀਰੇ 2,65,000 ਰੁਪਏ ਤੇ 2 ਲੱਖ ਵਾਂਗੂ ਕਾਰ ਤੇ ਲੋਨ ਹੋ ਜਾਊਗਾ।
2,65,000, ਮਤਲਬ 65,000 ਹੀ ਲੈ ਕੇ ਆਉਣਾ ਗਾ।
ਹਾਂ ਵੀਰੇ,
ਲਓ ਵੀ 65,000 ਰੁਪਏ ਲੈ ਕੇ ਆਇਓ, ਠੀਕ ਆ।
ਸੀਟ ਸੂਟ ਕਵਰ ਚੈੱਕ ਕਰਾ ਦੋ, ਜਮਾ ਨਵੇਂ ਪਾਏ ਹੋਏ ਆ, ਲਾਏ ਵਗੈਰਾ ਲੱਗੇ ਹੋਏ ਆ ਕਾਰ।
ਜਮਾਂ ਬਾਈ ਓਕੇ ਆ ਗੱਡੀ, ਠੀਕ ਆ, ਸਾਰੀ ਚਾਲ ਚਲਾਵੇ ਦੀ ਵੀ। 65,000 ਰੁਪਏ ਲੈ ਕੇ ਆਇਓ, ਬਾਕੀ ਥੋੜਾ ਲੋਨ ਹੋ ਜਾਊਗਾ। ਤੇ ਇਦੋਂ ਅੱਗੇ ਬਾਈ ਇਹ ਕਿਹੜੀ ਕਾਰ ਆ ਬਾਈ?
ਇਹ ਹੋਂਡਾ ਸਿਟੀ ਆ ਬਾਈ।
ਹੋਂਡਾ ਸਿਟੀ, ਮਾਡਲ ਬਾਈ ਕਿੰਨਾ ਗਾ?
ਮਾਡਲ ਹੈਗੀ ਆ ਇਹ 2007।
ਨੰਬਰ ਲਗਭਗ ਪੰਜਾਬ ਦੇ ਆ ਸਾਰੇ।
ਹਾਂ, 27 ਤੱਕ ਪਾਸ ਆ ਗਈ।
ਠੀਕ ਹੈ, PB 3 Bathinda number ਦੀ ਕਾਰ ਆ ਬਾਈ, ਠੀਕ ਆ। ਟਾਇਰਾਂ ਦੇ ਵਿੱਚ ਅਲਾਏ ਵੀਲ, ਟਾਇਰ ਟੂਰ ਵੀ ਠੀਕ ਪਏ ਹੈਗੇ। ਤੇ ਅੰਦਰੋਂ ਜੇ ਆਪਾਂ ਇੰਟੀਰੀਅਰ ਵਾਈਜ਼ ਗੱਡੀ ਚੈੱਕ ਕਰੀਏ ਇੱਕ ਵਾਰ, ਲਓ ਵੀ ਇੰਟੀਰੀਅਰ ਵਾਈਜ਼ ਗੱਡੀ ਚੈੱਕ ਕਰ ਲਓ ਵੀ, ਠੀਕ ਪਈ ਹੈ, ਸਾਫ ਸੁਥਰੀ ਵਧੀਆ, ਸੀਟ ਕਵਰ ਚੰਗੇ ਪਏ ਆ। ਕਿੰਨਾ ਰੇਟ ਰੱਖਿਆ ਇਹਦਾ ਆਪਾਂ?
ਇਹਦਾ ਰੇਟ ਵੀਰੇ 1,30,000 ਰੁਪਏ।
1,30,000।
CNG ਲੱਗੀ ਵੀ ਆ, ਕਾਪੀ ਤੇ ਚੜੀ ਵੀ ਆ ਉਹ।
ਠੀਕ ਹੈ ਜੀ। CNG copy ਤੇ ਚੜੀ ਹੋਈ ਆ।
ਹਾਂ, CNG ਪਾਸ, ਜਿਹੜੀ ਕਾਪੀ ਤੇ ਪਾਸ ਆ ਗਈ, ਕਾਪੀ ਤੇ ਚੜੀ ਹੋਈ ਆ।
ਠੀਕ ਹੈ ਜੀ, 1,30,000।
1,30,000।
ਲੈ ਵੇ ਇਦੋਂ ਅੱਗੇ ਆਲਟੋ ਆ ਗਈ, ਠੀਕ ਆ। ਆਲਟੋ ਤਾਂ ਵੀਰਾਂ ਕੋਲ ਹੁੰਦੀਆਂ ਹੁੰਦੀਆਂ ਜਦੋਂ ਵੀ ਵੀਡੀਓ ਕਰਨ ਆਉਂਦੇ ਆ। ਇਹ ਵੀ ਪੰਜਾਬ ਨੰਬਰ ਦੀ। ਇਹ ਮਾਡਲ ਕਿੰਨਾ ਬਾਈ?
2007 ਮਾਡਲ ਆ, 27 ਤੱਕ ਪਾਸ।
7 ਮਾਡਲ, 27 ਤੱਕ ਪਾਸਿੰਗ ਆ।
ਹਾਂਜੀ।
ਲਓ ਵੀ ਟਾਇਰ ਟੂਰ ਵੀ ਚੰਗੇ ਪਏ, ਟਾਇਰਾਂ ਦੇ ਵਿੱਚ ਤੁਹਾਨੂੰ ਵੀਲ ਕੱਪ ਮਿਲ ਜਾਣਗੇ। ਰੰਗ ਪੇਂਟ ਦੀ ਹਲਕੀ ਫੁਲਕੀ ਟੱਚਿੰਗ ਹੁੰਦੀ ਹੈ।
ਹਾਂ, ਟੱਚਿੰਗ ਟੁਚਿੰਗ ਤਾਂ ਵੀਰੇ ਸਾਰੀਆਂ ਗੱਡੀਆਂ ਦੀ ਹੋਈ ਹੁੰਦੀ ਹੈ।
ਠੀਕ ਹੈ, ਜੇ ਆਪਾਂ ਕਰਾਉਂਦੇ ਨੇ ਸਕ੍ਰੈਚ ਭੈੜੇ ਲੱਗਦੇ ਆ।
ਹਾਂ ਹਾਂ ਵੇ, ਉਹ ਸਕ੍ਰੈਚ ਭੈੜੇ ਲੱਗਦੇ ਆ। ਹਾਂ,
ਠੀਕ ਹੈ, ਬਾਕੀ ਬਈ ਲੱਗੀ ਵੱਜੀ ਗੱਡੀ ਕਿਤੋਂ ਨਹੀਂ ਹੋਊਗੀ, ਠੀਕ ਆ। ਸੀਟ ਕਵਰ ਚੰਗੇ ਪਏ ਆ, ਗੱਡੀਆਂ ਓਕੇ ਪਈਆਂ ਸਾਰੀਆਂ। ਇਹਦਾ ਰੇਟ ਕੀ ਰੱਖਿਆ ਆਪਾਂ?
ਇਹਦਾ ਰੇਟ ਰੱਖਿਆ ਵੀਰੇ 1,10,000 ਰੁਪਏ।
1,10,000।
ਹਾਂਜੀ।
ਠੀਕ ਹੈ ਜੀ।
ਤੇ ਇਦੂੰ ਅੱਗੇ ਬਾਈ ਜਿਵੇਂ ਆਪਾਂ ਤੁਹਾਨੂੰ, ਠੀਕ ਆ, ਸਟਾਰਟਿੰਗ 'ਚ ਦੱਸਿਆ ਸੀਗਾ, ਜੇ ਕਿਸੇ ਮੇਰੇ ਵੀਰ ਨੇ 90,000 ਚ ਕਾਰ ਲੈਣੀ ਆ, ਆਲਟੋ ਹੈਗੀ, ਯੂਪੀ ਨੰਬਰ ਦੀ ਹੈ, ਐਨਓਸੀ ਦੀ?
ਹਾਂਜੀ, ਐਨਓਸੀ ਹਾਂ ਦੇਵਾਂਗੇ ਕਢਾ ਕੇ।
ਐਨਓਸੀ ਮਿਲ ਜੂਗੀ। ਤੇ ਨੰਬਰ ਬਾਈ ਤੁਹਾਡਾ ਪੰਜਾਬ ਦਾ ਤੁਸੀਂ ਆਪ ਲਵਾ ਸਕਦੇ ਹੋ, ਠੀਕ ਆ। ਵੀਰ ਨੇ ਐਨਓਸੀ ਕਟਾ ਕੇ ਤੁਹਾਨੂੰ ਦੇ ਦੇਣੀ ਹੈਗੀ। ਤੇ ਟਾਇਰ ਟੂਰ ਚੈੱਕ ਕਰ ਲਓ। ਮਾਡਲ ਕਿੰਨਾ ਸੀਗੇ?
10 ਮਾਡਲ।
10 ਮਾਡਲ। ਪਾਸਿੰਗ ਦਾ ਖਤਮ ਆ ਫਿਰ ਇਹਨਾਂ ਦੀ?
ਪਾਸਿੰਗ ਇਹਦੀ ਖਤਮ।
ਮਤਲਬ ਵੀ ਤੁਸੀਂ ਐਨਓਸੀ ਲੈ ਕੇ ਦੇ ਦੇਣੀ ਆ, ਪਾਸਿੰਗ ਕਰਾਉਣੀ ਅਗਲੇ ਨੇ ਤੇ ਨੰਬਰ ਲਵਾਉਣਾ, ਠੀਕ ਆ।
ਹਾਂ, ਨੰਬਰ ਲੱਗੂ।
ਤੇ ਰੇਟ ਇਹਦਾ 90,000 ਫਿਕਸ ਹੈਗਾ?
ਹਾਂਜੀ, 90,000, ਬਾਕੀ ਕੋਈ ਨਹੀਂ ਮੌਕੇ ਤੇ ਕਰਦਾ।
ਮੌਕੇ ਤੇ ਕਰ ਦੋਗੇ? ਮੌਕੇ ਤੇ ਤੁਹਾਡਾ ਮਾਨਤਾਨ ਜ਼ਰੂਰ ਹੋ ਜੂ, ਠੀਕ ਆ ਬਈ। ਆਪਣੇ ਵੀਰ ਦਾ ਨਾਂ ਲੈ ਦਿਓ ਆ ਕੇ ਆਪਦੇ ਦਾ, ਸ਼ੌਂਕੀ ਬਠਿੰਡੇ ਵਾਲੇ ਪੇਜ ਦਾ ਨਾਂ ਲੈ ਦਿਓ ਆ ਕੇ ਵੀਰ ਕੋਲੇ, ਠੀਕ ਆ। ਨੰਬਰ ਸਕਰੀਨ ਤੇ ਪਾਏ ਵਾ, ਸੰਪਰਕ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰਕੇ ਰੱਖ ਲਿਆ ਕਰੋ ਬਈ। ਧੰਨਵਾਦ।